ਅਸਲ ਕਾਤਲ ਜਿਹੜੇ ਨਾ, ਕੁੜੀ ਤਾਂ ਹੈਗੀ ਹੈਗੀ, ਉਹ ਕਾਤਲ ਅਸਲ ਜਿਹੜੇ ਬਾਹਰ ਫਿਰਦੇ ਆ, ਕਿਉਂ ਨਹੀਂ ਫੜ ਕੇ ਲਿਆਉਂਦੇ ਉਹਨਾਂ ਨੂੰ?
ਮਤਲਬ ਜਿਨ੍ਹਾਂ ਨਾਲ ਮਿਲ ਕੇ ਉਹ ਕੁੜੀ ਨੇ ਕਤਲ ਕੀਤਾ, ਉਹ ਹਜੇ ਖੁੱਲ੍ਹੇਆਮ ਫਿਰਦੇ ਆ।
ਖੁੱਲੇ ਫੁੱਲੇ ਫਿਰਦੇ ਆ ਜੀ, ਖੁੱਲੇ ਆਏ ਨਹੀਂ, ਮਿਲੇ ਹੀ ਨਹੀਂ ਉੱਥੇ।
ਜੇ ਮੁੰਡਾ ਨਹੀਂ ਇੱਥੇ ਆਉਂਦਾ ਤਾਂ ਉਹਨੇ ਰਿਸ਼ਤੇਦਾਰ ਨੂੰ ਚੱਕਣ, ਉਹਦੇ ਮਾਮੇ ਦੇ ਮੁੰਡੇ ਨੂੰ, ਉਹਦੇ ਭੂਆ ਦੇ ਮੁੰਡੇ ਨੂੰ ਚੱਕਣ।
ਕਿਸੇ ਨੂੰ ਫੜ ਕੇ ਲਿਆਉਣਾ, ਦਾਦਕੇ ਨਾਨਕੇ ਕਿਹਨੂੰ ਕਿਹਨੂੰ ਫੜ ਸਕਦੇ ਹੋ?
ਨਹੀਂ ਚਲੋ ਦਾਦਕੇ ਨਾਨਕੇ ਮੁੰਡਾ ਫੜਨਾ ਪੁਲਿਸ ਲਈ ਕਿੰਨਾ ਕੁ ਔਖਾ ਹੈ? ਕੋਈ ਔਖਾ ਕੰਮ?
ਕਿੰਨਾ ਕੁ ਔਖਾ, ਕਿੰਨਾ ਕੁ ਔਖਾ ਹੈ? ਫੜ ਸਕਦੇ ਉਹਦੇ ਮਾਂ ਬਾਪ ਫੜ ਕੇ ਲਿਆਂਦੇ, ਉਹ ਕਿਉਂ ਛੱਡਿਆ? ਕਿਹਨੇ ਗਾਰੰਟੀ ਲਈ ਉਹ?
ਤਿੰਨ ਬੰਦੇ ਆਏ ਆ ਮੰਨ ਲਓ ਆਪਣੇ ਘਰੇ, ਇੱਕ ਬੰਦਾ ਦੱਸਦੀ ਹੈ, ਪੁਲਿਸ ਕੋਲੇ ਮੰਨੀ ਉਹ ਵੀ ਤਿੰਨ ਬੰਦੇ ਆ ਪਹਿਲਾਂ। ਕਿੰਨੇ ਬੰਦੇ ਸੀ? ਉਹਨੇ ਆ ਕੇ SHO ਨੇ ਪੁੱਛਿਆ ਕਿ ਤਿੰਨ ਸੀ ਤੇ ਮਗਰੋਂ ਹੁਣ ਉਹ ਕਹੀ ਜਾਂਦੇ ਇੱਕ ਸੀ, ਇੱਕ ਸੀ, ਹੁਣ ਕਹੀ ਜਾਂਦੀ ਇੱਕ ਹੈ।
ਜੀ,
ਅਸੀਂ ਕਿਹੜਾ ਆਏ ਆ ਵੀ ਅਸੀਂ ਇੱਕ ਤੇ ਕਾਰਵਾਈ ਕਰ ਸਕਦੇ ਆ, ਅਸੀਂ ਜਿੰਨਾ ਚਿਰ ਇਹਦੀ ਇਨਵੈਸਟੀਗੇਸ਼ਨ ਨਹੀਂ ਆਉਂਦੀ ਓਨਾ ਚਿਰ ਅਸੀਂ ਉਹਨਾਂ ਨੂੰ ਕੋਈ ਕਰ ਨਹੀਂ ਸਕਦੇ।
ਪੁਲਿਸ ਲੱਗਦਾ ਵੀ ਇਨਸਾਫ ਵਾਲੇ ਪਾਸੇ ਤੁਰ ਰਹੀ ਹੈ ਜਾਂ ਗ੍ਰਿਫਤਾਰੀ ਵਾਲੇ ਪਾਸੇ ਤੁਰ ਰਹੀ ਹੈ?
ਭਰਾਵਾ ਅਸੀਂ ਤਾਂ ਕੁਝ ਨਹੀਂ ਕਹਿ ਸਕਦੇ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ। ਜੇ ਪੁਲਿਸ ਦਾ ਇਰਾਦਾ ਹੋਵੇ ਤਾਂ ਪੁਲਿਸ ਤਾਂ ਨਾਨੇ ਨਾਨੇ ਮਾਮੇ ਸਾਰਾ ਕੁਝ ਚੱਕ ਲੈਂਦੀ ਹੈ।
ਉਹ ਲੈ ਕੇ ਨਾ ਆ ਸਕਦੇ ਹੁਣ, ਜੇ ਪੁਲਿਸ ਨਾ ਕਰਦੀ ਹੁੰਦੀ ਮੁੰਡੇ ਫੜ ਕੇ ਲਿਆ ਸਕਦੀ, ਕੁਛ ਕਰ ਸਕਦੇ ਆ। ਉਹਦਾ ਮਾਂ ਪਿਓ ਕੋਈ ਛੱਡਿਆ ਹੈ, ਮਾਂ ਪਿਓ ਕੋਈ ਛੱਡਿਆ ਉਹਦਾ, ਤੇ ਫੜ ਕੇ ਕਿਉਂ ਨਹੀਂ ਲਿਆਉਂਦੇ?
ਮਾਂ ਪਿਓ ਨਾਲ ਪੁਲਿਸ ਪੂਰੀ ਇਨਵੋਲਵ ਆ। ਸਾਡੀ ਪ੍ਰਸ਼ਾਸਨ ਨੂੰ ਇਹ ਬੇਨਤੀ ਆ, ਤੁਰੰਤ ਡੀਐਸਪੀ ਦੀ ਬਦਲੀ ਕਰਕੇ ਉੱਥੇ ਹੋਰ ਲਾਇਆ ਜਾਵੇ, ਉਹਨਾਂ ਦਾ ਰਿਸ਼ਤੇਦਾਰ ਆ ਉਹ, ਸਾਨੂੰ ਇਹ ਪੱਕੀ ਪਰਮਿਸ਼ਨ ਆ।
ਜਿਹੜਾ ਫਰੀਦਕੋਟ ਡੀਐਸਪੀ ਹੈ ਉਹਨਾਂ ਦਾ ਰਿਸ਼ਤੇਦਾਰ ਹੈ?
ਉਹਨਾਂ ਦਾ ਰਿਸ਼ਤੇਦਾਰ ਆ, ਠੀਕ ਆ ਕਿ ਨਹੀਂ? ਉਹਨਾਂ ਦਾ ਰਿਸ਼ਤੇਦਾਰ ਆ, ਡੀਐਸਪੀ ਦਾ ਮਾਮੇ ਦਾ ਮੁੰਡਾ ਉਹਨਾਂ ਦੇ ਨਾਲ ਫਿਰਦਾ, ਉਹ ਸਾਰੀ ਕਾਰਵਾਈ ਕਰਾ ਰਿਹਾ। ਥਾਣੇ 'ਚ ਜਾਂਦੇ ਆ, ਇੱਥੇ ਆਉਂਦੇ ਆ, ਸਾਨੂੰ ਜਲੀਲ ਕਰ ਰਹੇ ਆ ਉਹ। ਮੈਂ ਕੌਮੀ ਕਿਸਾਨ ਯੂਨੀਅਨ ਵੱਲੋਂ ਬੋਲਦਾ, ਪ੍ਰੈਸ ਰਿਪੋਰਟਰ ਵਿਕਾਸ ਨੇਸ਼ ਕੋਟਕਪੂਰੇ ਨੂੰ ਬੋਲਦਾ, ਸਵਰਨ ਸਿੰਘ ਮੇਰਾ ਨਾਂ, ਸੁੱਖਣ ਵਾਲੇ ਤੋਂ ਬੋਲਦਾ ਮੈਂ। ਮੈਨੂੰ ਹੁਣੇ ਫੋਨ ਆਉਣੇ ਹੋ ਗਏ, ਇੱਥੇ ਮੈਂ ਬੋਲਿਆ ਉਦੋਂ ਡੀਐਸਪੀ ਸਾਹਿਬ ਅਵਤਾਰ ਸਿੰਘ ਆਏ ਸੀ, ਮੈਂ ਉੱਥੇ ਬੋਲਿਆ, ਮੈਨੂੰ ਪਤਾ ਸੀ ਮੈਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਪਰ ਮੈਂ ਡਰਦਾ ਨਹੀਂ। ਇਹ ਸਾਡਾ ਬੱਚਾ ਜਿਹੜਾ ਇਹਨਾਂ ਦਾ ਨਹੀਂ ਮਰਿਆ, ਸਾਡੇ ਨਗਰ ਦਾ ਬੱਚਾ ਮਰਿਆ। ਅਸੀਂ ਪੰਜਾਂ ਪਿੰਡਾਂ ਦਾ ਇਕੱਠ ਕਰਕੇ, ਪੰਜਾਂ ਪਿੰਡਾਂ 'ਚ ਸਾਡੀਆਂ ਭੈਣਾਂ ਨਾਲ ਨਾਲ, ਪੰਜਾਂ ਪਿੰਡਾਂ ਦਾ ਇਕੱਠ ਕਰਕੇ ਅਸੀਂ ਕੱਲ੍ਹ ਨੂੰ ਐਸਐਸਪੀ ਦੇ ਬਾਹਰ ਚ ਲੈ ਕੇ ਲਾਸ਼, ਸਾਡੀ ਉਹ ਮਿੱਟੀ ਆ, ਉਹ ਭਾਵੇਂ ਮਹੀਨਾ ਰੱਖਣੀ ਪੈ ਜੇ, ਜਿੰਨਾ ਚਿਰ ਸਾਡੀ ਪੰਚਾਇਤ ਨੂੰ, ਯੂਨੀਅਨਾਂ ਨੂੰ, ਨਗਰ ਨੂੰ ਸਾਡੇ ਮੁਲਜ਼ਮ ਵਿਖਾਏ ਨਹੀਂ ਜਾਂਦੇ। ਪਹਿਲਾਂ ਤਾਂ ਮੁਲਜ਼ਮ ਪਾਈ ਦੋ ਆ, ਉਹਨਾਂ ਦਾ ਸਾਰਾ ਪਰਿਵਾਰ ਆ ਕੇ ਇੱਥੇ 11 ਵਜੇ ਕਤਲ ਹੋਇਆ, 1 ਵਜੇ ਤਾਈਂ ਉਹਨਾਂ ਨੇ ਸਾਰੀ ਕਾਰਵਾਈ ਕੀਤੀ ਆ ਮੁੰਡੇ ਦੇ ਸਹੁਰਿਆਂ ਨੇ, ਉਹਨਾਂ ਦੇ ਨਾਂ ਕਿਉਂ ਨਹੀਂ ਪਾਏ ਗਏ ਵਿੱਚ? ਫਿਰ ਉਹਨਾਂ ਦਾ ਸਰਾਸਰ ਪ੍ਰਸ਼ਾਸਨ ਆ, ਡੀਐਸਪੀ ਉਹਨਾਂ ਦਾ ਬਦਨਾਮੀ ਉਹਨਾਂ ਦੀ ਬਚਾਉਣ ਤੋਂ ਉਹਨਾਂ ਦਾ ਐਡਰੈਸ ਗਲਤ ਬੋਲ ਰਿਹਾ ਹੈ। ਨਿਊ ਕੈਂਟ ਰੋਡ ਸੁੰਦਰ ਨਗਰ ਦੇ ਆ ਉਹ, ਸੁੰਦਰ ਨਗਰ ਦੇ ਆ ਉਹ, ਉਹਨਾਂ ਦਾ ਐਡਰੈਸ ਗਲਤ ਬੋਲਿਆ ਜਾ ਰਿਹਾ। ਸਮਰੇ ਆ, ਮਾੜਾ ਪਰਿਵਾਰ ਹੈ ਇਹਨਾਂ, ਇਹ ਸਾਦੇ ਪਰਿਵਾਰ ਸੀ, ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਉਹ ਪਰਿਵਾਰ ਮਾੜਾ ਹੈ। ਜੇ ਹਜੇ ਵੀ ਕੋਈ ਸ਼ੱਕ ਹੈ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਵੀ ਉਹ ਕਿਹੜੇ ਕਰੈਕਟਰ ਦੇ ਮਾਲਕ ਸੀ। ਇਹ ਸਾਦਾ ਪਰਿਵਾਰ ਸੀ, ਕੁੜੀ ਮਾਡਲਿੰਗ ਕਰਦੀ ਸੀ, ਡਰੱਗ ਸਪਲਾਇਰ ਸੀ, ਹੋ ਸਕਦਾ ਉਹ ਸੈਕਸ ਸਪਲਾਇਰ ਵੀ ਹੋਵੇ, ਠੀਕ ਹੈ ਕਿ ਨਹੀਂ? ਤਾਂ ਉਹਦੇ ਨਾਲ ਇਹ ਸਾਰਾ ਪ੍ਰਸ਼ਾਸਨ ਖੜਾ, ਸਾਰੇ ਇਨਵੋਲਵ ਆ ਉਹਦੇ ਨਾਲ, ਪਹਿਲੇ ਅਟੈਚਮੈਂਟ ਪੁਲਿਸ ਵਾਲੇ ਹੋਣਗੇ। ਸਾਡੀ ਬੇਨਤੀ ਹੈ ਤੁਰੰਤ ਬਦਲੀਆਂ ਕਰਕੇ ਇਹਨਾਂ ਅਫਸਰਾਂ ਦੀਆਂ ਨਵੇਂ ਲਾਏ ਜਾਣ। ਐਸਐਸਪੀ ਸਾਹਿਬ ਬਹੁਤ ਹੀ ਜ਼ਿਆਦਾ ਸਿਆਣੇ ਤੇ ਸੂਝਵਾਨ ਆ। ਸਾਡੀ ਬੇਨਤੀ ਹੈ ਉਹਨਾਂ ਨੂੰ ਵੀ ਇਹਨਾਂ ਨੂੰ ਤੁਰੰਤ ਬਦਲਿਆ ਜਾਵੇ। ਜੇ ਸਾਨੂੰ ਇਨਸਾਫ ਨਹੀਂ, ਅਸੀਂ ਇਨਸਾਫ ਲੈ ਕੇ ਛੱਡਾਂਗੇ, ਭਾਵੇਂ ਸਾਨੂੰ ਮਰਨਾ ਪੈ ਜੇ, ਭੁੱਖ ਹੜਤਾਲ ਕਰਨੀ ਪੈ ਜੇ।
ਖੁਸ਼ ਹੋ ਜੇ ਯਾਰ।
ਹਾਂ, ਅਸੀਂ ਉੱਥੇ ਬੈਠਾਂਗੇ, ਭਾਵੇਂ ਇੱਕ ਮਹੀਨਾ ਧਰਨਾ ਲਾਉਣਾ ਪੈ ਜੇ ਜਾਂ ਜਿੰਨਾ ਚਿਰ ਮਰਜ਼ੀ ਲਾਉਣਾ ਪੈ ਜੇ। ਅਸੀਂ ਲਾਸ਼ ਦਾ ਸ਼ਿਕਾਰ ਨਹੀਂ ਕਰਦੇ, ਸਾਡੀ ਉਹ ਮਿੱਟੀ ਆ। ਸਾਡਾ ਮੁੰਡਾ ਹੁਣ ਗਲੇ ਮਰ ਜੇ, ਕੁਛ ਹੋ ਜੇ, ਸਾਡੇ ਨੂੰ ਗਿਆ ਉਹ।
4 ਦਿਨ ਹੋ ਗਏ ਪਿੰਡ 'ਚ, ਮਤਲਬ ਪੂਰੇ ਇੱਕ ਪਿੰਡ ਦੇ ਵਿੱਚ ਐਡੀ ਵੱਡੀ ਘਟਨਾ ਵਾਪਰ ਗਈ, ਪਿੰਡ 'ਚ ਕੀ ਮਾਹੌਲ ਹੈ ਜੀ?
ਹਾਂ, ਪਿੰਡ ਬਹੁਤ ਜ਼ਿਆਦਾ ਭਾਵੁਕ ਹੋਇਆ ਪਿਆ ਪਿੰਡ, ਸਾਡੇ ਜਵਾਕ ਬਾਹਰ ਬੈਠੇ ਰੋ ਰਹੇ ਆ, ਇੰਨਾ ਪਿੰਡ ਭਾਵੁਕ ਹੋਇਆ ਪਿਆ, ਠੀਕ ਹੈ ਕਿ ਨਹੀਂ? ਅਸੀਂ ਅੱਜ ਮੈਂ ਬੋਲੀ ਜਾਂਦਾ, ਮੈਨੂੰ ਹੁਣ ਫੋਨ ਥਾਣੇ 'ਚ ਆਉਣੇ ਸ਼ੁਰੂ ਹੋ ਗਏ ਆ, ਠੀਕ ਹੈ ਕਿ ਨਹੀਂ?
ਮੌਤ ਦਾ ਕਾਰਨ
ਸ਼ਾਮ ਤਾਈਂ ਮੈਨੂੰ ਧਮਕੀਆਂ ਵੀ ਆ ਸਕਦੀਆਂ, ਮੈਂ ਬਿਲਕੁਲ ਨਹੀਂ ਡਰਦਾ, ਮੇਰੇ ਭਾਵੇਂ ਗੋਲੀ ਵੱਜੇ, ਠੀਕ ਹੈ ਕਿ ਨਹੀਂ? ਮੈਂ ਇਹ ਪਰਿਵਾਰ ਦੇ ਨਾਲ ਆ ਔਰ ਨਾਲ ਰਹੂੰਗਾ। ਸਾਡੀ ਯੂਨੀਅਨ, ਕੌਮੀ ਕਿਸਾਨ ਯੂਨੀਅਨ, ਸਾਰੀਆਂ ਜਥੇਬੰਦੀਆਂ ਸਾਡੀਆਂ ਯੂਨੀਅਨਾਂ ਨਾਲ ਆ, ਨਗਰ ਨਾਲ ਆ, ਸਾਡੇ ਪੰਚਾਇਤ ਨਾਲ ਆ, ਗੁਰਦੁਆਰੇ ਪ੍ਰਬੰਧਕ ਕਮੇਟੀ ਦਾ ਇੱਥੋਂ ਦਾ ਮੈਂ ਖਜ਼ਾਨਚੀ ਆ, ਗੁਰਦੁਆਰਾ ਕਮੇਟੀ ਨਾਲ ਆ, ਸਾਰਾ ਨਗਰ ਨਾਲ ਆ ਅਸੀਂ ਇਹਨਾਂ ਦੇ।
ਸਾਰਾ ਪਿੰਡ ਨਾਲ ਹੈ ਯਾਰ, ਸਾਰਾ 2300 ਵੋਟ ਆ ਸਾਡੇ ਪਿੰਡ ਦੀ, 2300 ਦੀ 2300 ਇਹਨਾਂ ਦੇ ਨਾਲ ਹੈ। ਸਾਧਾ ਵਰਗਾ ਮੁੰਡਾ, ਉਹ ਮਰਨ ਦਾ ਕਾਰਨ ਵਿਚਾਰੇ ਦਾ ਕੀ ਬਣਿਆ? ਭਲਾ ਮਾਨਸ, ਲੋੜ ਤੋਂ ਵੱਧ ਭਲਮਾਨਸੀ ਮਰਾ ਗਈ ਉਹਨੂੰ, ਲੋੜ ਤੋਂ ਵੱਧ
ਆ ਭਲਮਾਨ ਸੀ ਮਾਰ ਗਈ।
ਉਹਦੇ ਘਰ 'ਚ ਹੋਰ ਉਹਦੇ ਮਤਲਬ ਉਹਦੇ ਭਰਾ ਭੈਣ ਕੌਣ?
ਭਲਾ ਮਾਨਸ ਸੀ ਵਿਚਾਰਾ। ਕੋਈ ਨਹੀਂ ਵਿਚਾਰਾ ਯਾਰ, ਕੱਲਾ ਦੋਨੇ ਭੈਣ ਭਰਾ ਸੀ ਬਸ,
ਕੱਲਾ ਹੀ ਸੀ, ਭੈਣ ਭਰਾ ਸੀ,
ਅੱਛਾ,
ਆ ਭੈਣ ਰਹਿ ਗਈ ਕੱਲੀ।
ਭੈਣ ਵਿਆਹੀ ਆ।
ਇੱਕ
ਸ਼ਰੀਫ ਮੁੰਡਾ ਸੀ, ਜਮਾ ਵੈਸ਼ਨੂੰ ਸੀਗਾ ਕੋਈ ਉਹ ਤਾਂ ਸ਼ਰੀਫ।
30 ਸਾਲ ਦੀ ਉਮਰ ਸੀ। ਮੈਂ ਉਹ ਸੱਥ ਦੇ ਵਿੱਚ ਨਹੀਂ ਵੇਖਿਆ ਮੁੰਡਿਆਂ 'ਚ ਖੜਾ ਅੱਜ ਤੱਕ, ਸੱਥ ਦੇ ਵਿੱਚ ਅੱਜ ਤੱਕ।
ਹਾਂਜੀ
ਸਕੂਲ 'ਚ ਫ੍ਰੀ ਸੇਵਾ ਪੜ੍ਹਾਉਂਦਾ ਰਿਹਾ ਜੀ ਬੱਚਿਆਂ ਨੂੰ ਜੀ। ਸਾਰਾ ਸਕੂਲ ਦਾ ਸਟਾਫ ਸਾਰੇ ਆਉਂਦੇ ਆ ਘਰੇ, ਬੜਾ ਮਾਣ ਮਹਿਸੂਸ ਕਰਦੇ ਜੀ ਮੇਰੇ ਬੇਟੇ ਤੇ। ਮੇਰਾ ਹੀਰੇ ਵਰਗਾ ਬੇਟਾ ਹੈ, ਇਹ ਡੈਣ ਨੇ ਮਰਾਤਾ, ਡੈਣ ਨੇ ਮਰਾਤਾ। ਉਹਦਾ ਪਿਤਾ ਤੇ ਉਹਦਾ ਦਾਦਾ ਆਏ, ਉਹਨਾਂ ਨੇ ਫਿਰ ਉਹਨਾਂ ਨੂੰ ਕਿਉਂ ਨਹੀਂ ਰੋਕਿਆ? ਉਹਨਾਂ ਨੂੰ ਵੀ ਪਤਾ। ਮੈਨੂੰ ਇਹ ਦੱਸਦੇ ਆ ਹੁਣ ਆਏ ਨੂੰ ਵੀ ਉਹ ਚਾਹ ਪੀ ਰਹੇ ਸੀਗੇ ਯਾਰ, ਇੱਕ ਡੈੱਡ ਬੋਡੀ ਪਈ ਹੋਵੇ ਯਾਰ।
ਦੂਜੇ ਦਿਨ ਆਂਦਾ ਪਿਓ ਆਂਦਾ ਮੈਂ ਗੋਲੀ ਮਾਰ ਦਿੰਦਾ, ਤੇ ਗੋਲੀ ਤਾਂ ਦੂਜੇ ਦਿਨ ਆਂਦਾ। ਜੇ ਮੈਨੂੰ ਉਦੋਂ ਕਲੀਅਰ ਹੋ ਜਾਂਦਾ ਨਾ, ਮੈਂ ਗੋਲੀ ਕਿਹੜਾ ਨਾ ਮਾਰ ਦਿੰਦਾ। ਤੇ ਤੂੰ ਹੀ ਪਹਿਲਾਂ ਆਇਆ ਸਭ ਤੋਂ, ਸਭ ਤੋਂ ਪਹਿਲਾਂ ਤਾਂ ਤੂੰ ਹੀ ਆਇਆ, ਤੁਹਾਨੂੰ ਹੀ ਫੋਨ ਕੀਤਾ ਤੇ ਤੂੰ ਆ ਕੇ ਹਾਲਾਤ ਵੇਖੇ ਤੇ ਗੋਲੀ ਮਾਰ ਉਦੋਂ।
ਆ ਪਹਿਲਾਂ ਉਹੀ ਆਏ, ਆ ਮਾਰ ਦਿੰਦਾ ਫਿਰ।
ਦੂਜੇ ਦਿਨ ਮਾਰ ਆ ਕੇ ਤੜਕੇ ਤੇ ਇੱਥੇ ਹੀ ਰਹੀ ਹੈ ਕੁੜੀ ਉਹ, ਤੇ ਮਾਰ ਦਿਓ ਗੋਲੀ ਜੇ ਮਾਰਨੀ ਹੈ ਤਾਂ
ਪਹਿਲਾਂ ਉਹੀ ਆਏ ਨਾ।
ਮਾਰੋ ਫਿਰ ਗੋਲੀ।
ਸਾਡੀ ਕੀ ਕਾਰਵਾਈ ਕਰੂਗਾ?
ਜੀ ਜੀ ਜੀ।
ਨਾ ਹੀ ਦੋ ਪਏ ਐਫਆਈਆਰ, ਜਦੋਂ ਕਿ ਉਹਨਾਂ ਨਾਲ ਇੱਕ ਕੁੜੀ ਵੀ ਹੋ ਸਕਦੀ, ਦੋ ਮੁੰਡੇ ਤੇ ਇੱਕ ਕੁੜੀ, ਚਾਰ ਜਣੇ ਆ, ਉਹ ਬੰਦਾ ਕੁਆਂਟਲ ਦਾ, ਉਹ ਸੁੱਧੀ ਨਹੀਂ ਆਉਂਦੀ।
ਇੱਧਰ ਇਹ ਨਹੀਂ, ਇੱਥੋਂ ਹੀ ਲੈ ਲਾ। ਪ੍ਰਧਾਨ ਜੀ, ਪਹਿਲਾਂ ਵੀ ਇਹ ਸਵਾਲ ਕੀਤਾ ਹੈ ਕਿ ਇੱਕ ਪਾਸੇ ਪੁੱਤ ਗਵਾ ਲਿਆ, ਪਿੰਡ ਨੇ ਵੀ ਗਵਾ ਲਿਆ, ਮਾਪਿਆਂ ਨੇ ਵੀ ਗਵਾ ਲਿਆ, ਦੂਜੇ ਪਾਸੇ ਹਾਲੇ ਤੱਕ ਇਨਸਾਫ ਦੇ ਨੇੜੇ ਤੇੜੇ ਵੀ ਨਹੀਂ ਪੁਲਿਸ ਲੈ ਕੇ ਜਾ ਰਹੀ ਗੱਲ।
ਹਾਂਜੀ, ਇਹ ਇਸੇ ਗੱਲ ਦੀ ਤਾਂ ਚਿੰਤਾ ਤੇ ਇਹੀ ਫਿਕਰ ਆ ਸਾਨੂੰ ਕਿ ਪੁਲਿਸ ਦਬਾ ਰਹੀ ਹੈ ਸਾਰਾ ਕੁਝ। 4 ਦਿਨ ਹੋ ਗਏ, ਜਿਵੇਂ ਆਂਦੇ ਹੁੰਦੇ ਵੀ ਜੇ ਕਿਸੇ ਲੀਡਰ ਦਾ ਕੁਝ ਨੁਕਸਾਨ ਹੋਇਆ ਹੋਵੇ ਤੇ ਸ਼ਾਮ ਨੂੰ ਸਾਰਾ ਮਸਲਾ ਹੱਲ ਹੋ ਜਾਂਦਾ ਹੈ। ਜੇ ਸਾਡੇ ਆਮ ਲੋਕਾਂ ਦੇ ਹੈ ਤੇ ਇੱਥੇ ਕੋਈ ਸੁਣਵਾਈ ਨਹੀਂ ਸਾਡੀ। ਇਹਦੇ ਸਬੰਧ 'ਚ ਅਸੀਂ ਸਾਡੀ ਪੁਲਿਸ ਨੂੰ ਬੇਨਤੀ ਹੈ, ਐਸਐਸਪੀ ਸਾਹਿਬ ਨੂੰ, ਕਿ ਛੇਤੀ ਤੋਂ ਛੇਤੀ ਜਿਹੜੇ ਆਪਣੇ ਹੈਗੇ ਜ਼ਿੰਮੇਵਾਰ ਲੋਕ ਹੈ ਇਹ, ਉਹਨਾਂ ਨੂੰ ਫੜਿਆ ਜਾਵੇ, ਨਹੀਂ ਤਾਂ ਸਾਡਾ ਸਾਰਾ ਪਿੰਡ ਇੱਕ ਮੋਰੀ ਲੰਘੂਗਾ, ਬੱਚਾ ਬੱਚਾ। ਅਸੀਂ ਜਿੱਥੇ ਵੀ ਜਾਣਾ ਪਿਆ, ਕੋਈ ਸੜਕ ਜਾਮ ਕਰਨੀ ਪਈ, ਕੋਈ ਐਸਐਸਪੀ ਦਫ਼ਤਰ ਘੇਰਨਾ ਪਿਆ, ਅਸੀਂ ਘੇਰਾਂਗੇ। ਸਾਰਾ ਪਿੰਡ ਉਹਨਾਂ ਦੇ ਨਾਲ ਹੈ। ਇਦੋਂ ਮਾੜੀ ਗੱਲ ਕਿਤੇ ਹੋ ਹੀ ਨਹੀਂ ਸਕਦੀ।